ਜਾਗੋ ਸਰਕਾਰ, ਜਾਗੋ।
ਪੰਜਾਬ ਸਰਕਾਰ ਹਾਏ ਹਾਏ।
ਸਰਕਾਰ ਨੂੰ ਜਗਾਓ, ਜਾਗੋ ਸਰਕਾਰ।
ਪੰਜਾਬ ਸਰਕਾਰ ਹਾਏ ਹਾਏ।
ਹਾਏ।
ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਾਏ ਹਾਏ। ਝਾੜੂ ਸਰਕਾਰ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਹਾਏ ਹਾਏ।
ਹਾਏ ਹਾਏ ਹਾਏ।
ਪੁਲਿਸ ਪ੍ਰਸ਼ਾਸਨ ਹਾਏ ਹਾਏ।
ਹਾਏ ਹਾਏ ਹਾਏ।
ਨਿਕੰਮੀ ਝਾੜੂ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਆਉਣ ਵਾਲੀ ਸਰਕਾਰ ਹਾਏ ਹਾਏ।
ਹਾਏ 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 ਹਾਏ।
ਪੁਲਿਸ ਪ੍ਰਸ਼ਾਸਨ ਹਾਏ ਹਾਏ।
ਹਾਏ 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 ਹਾਏ।
ਪੁਲਿਸ ਪ੍ਰਸ਼ਾਸਨ ਹਾਏ ਹਾਏ।
ਅਮਨ ਕਾਨੂੰਨ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਪਟਿਆਲਾ 'ਚ ਅੱਜ ਕਾਂਗਰਸ ਦਾ ਆਮ ਆਦਮੀ ਪਾਰਟੀ ਸਰਕਾਰ ਵਿਰੁੱਧ ਜ਼ਬਰਦਸਤ ਪ੍ਰਦਰਸ਼ਨ, ਬਾਜ਼ਾਰਾਂ ਵਿੱਚ ਕੱਢਿਆ ਰੋਸ ਮਾਰਚ, ਨਾਅਰੇ ਲਗਾਏ, "ਜਾਗੋ ਸਰਕਾਰ ਜਾਗੋ।" ਪੰਜਾਬ 'ਚ ਲਗਾਤਾਰ ਵਿਗੜ ਰਹੇ ਲਾਅ ਐਂਡ ਆਰਡਰ ਨੂੰ ਲੈ ਕੇ ਪੰਜਾਬ ਕਾਂਗਰਸ ਵੱਲੋਂ ਪਟਿਆਲਾ ਬਾਜ਼ਾਰਾਂ 'ਚ ਰੋਸ ਮਾਰਚ ਕੱਢਿਆ ਗਿਆ ਤੇ ਵੱਖ-ਵੱਖ ਬਾਜ਼ਾਰਾਂ 'ਚ ਪ੍ਰਦਰਸ਼ਨ ਕੀਤਾ ਗਿਆ। ਇਸ ਰੋਸ ਮਾਰਚ ਦੀ ਅਗਵਾਈ ਪੰਜਾਬ ਕਾਂਗਰਸ ਦੇ ਇੰਚਾਰਜ ਭੁਪੇਸ਼ ਬਘੇਲ ਵੱਲੋਂ ਕੀਤੀ ਹੈ ਤੇ ਇਸ ਵਿੱਚ ਰਾਜਾ ਵੜਿੰਗ ਤੋਂ ਲੈ ਕੇ ਕਾਂਗਰਸ ਦੇ ਸੀਨੀਅਰ ਲੀਡਰ ਵੀ ਪਹੁੰਚੇ ਹੋਏ ਸਨ। ਇਸ ਮੌਕੇ ਪੰਜਾਬ 'ਚ ਲਗਾਤਾਰ ਵਿਗੜ ਰਹੀ ਸਥਿਤੀ ਨੂੰ ਲੈ ਕੇ ਪੰਜਾਬ ਕਾਂਗਰਸ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਉੱਪਰ ਤਿੱਖੇ ਹਮਲੇ ਬੋਲੇ। ਦਿਖਾਉਂਦੇ ਹਾਂ ਤੁਹਾਨੂੰ ਅੱਜ ਪਟਿਆਲੇ ਦੀਆਂ ਤਸਵੀਰਾਂ।
ਸਰਕਾਰ ਹਾਏ ਹਾਏ।
ਹਾਏ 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 ਹਾਏ।
ਪੰਜਾਬ ਦੀ ਅਮਨ ਔਰ ਕਾਨੂੰਨ ਵਿਵਸਥਾ ਖਰਾਬ ਕਰਨ ਵਾਲੀ ਸਰਕਾਰ ਹਾਏ ਹਾਏ।
ਹਾਏ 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 ਹਾਏ।
ਮੇਰੇ ਨੌਜਵਾਨ ਸਾਥੀ ਦਾ, ਜਿਨ੍ਹਾਂ ਦੇ ਹਲਕੇ ਦੇ ਵਿੱਚ ਅਸੀਂ ਇਹ ਪਟਿਆਲਾ ਸ਼ਹਿਰ ਦੇ ਵਿੱਚ ਇਹ ਅਮਨ ਔਰ ਸ਼ਾਂਤੀ ਮਾਰਚ ਕੀਤਾ ਹੈ, ਮੈਂ ਤੁਹਾਡਾ ਵੀ ਧੰਨਵਾਦ ਕਰਦਾ ਹਾਂ। ਗਾਂਧੀ ਸਾਹਿਬ ਹੁਣੇ-ਹੁਣੇ ਸੰਬੋਧਨ ਕਰਕੇ ਗਏ ਹੈ। ਗਾਂਧੀ ਸਾਹਿਬ ਸੰਬੋਧਨ ਕਰਕੇ ਗਏ ਹੈ। ਹੀਨਾ ਕਾਲੇ ਸਾਡੇ ਸਹਿ ਪ੍ਰਭਾਰੀ ਹੈ ਤੇ ਆਦਰਨੀਯ ਭੁਪੇਸ਼ ਬਘੇਲ ਸਾਹਿਬ, ਜਿਹੜੇ ਛੱਤੀਸਗੜ੍ਹ ਦੇ ਮੁੱਖ ਮੰਤਰੀ ਔਰ ਪੰਜਾਬ ਦੇ ਇੰਚਾਰਜ ਹੈ, ਮੇਰੇ ਤੋਂ ਬਾਅਦ ਉਹਨਾਂ ਨੇ ਬੋਲਣਾ ਹੈ। ਮੈਂ ਸਮੁੱਚੀ ਕਾਂਗਰਸ ਲੀਡਰਸ਼ਿਪ ਦਾ, ਜਿਹੜੀ ਮੰਚ ਤੇ ਉਪਸਥਿਤ ਹੈ, ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਦੁੱਗਲ ਜੀ ਵੀ, ਮੈਡਮ ਰੰਧਾਵਾ ਜੀ ਤੇ ਵਿਸ਼ਨੂੰ ਜੀ ਤੇ ਤਮਾਮ ਸਾਥੀਗਣ, ਮੈਂ ਸਭ ਦਾ ਬਹੁਤ ਮਸ਼ਕੂਰ ਹਾਂ ਕਿ ਅੱਜ ਤੁਸੀਂ ਆਪਦਾ ਯੋਗਦਾਨ ਪਾਇਆ ਹੈ। ਪਰ ਇੱਕ ਗੱਲ ਸੁਣ ਲਓ ਸਾਥੀਓ, ਜੇ ਲੜਾਈ ਨਾ ਲੜੀ ਤਾਂ ਪੰਜਾਬ ਦੇ ਵਿੱਚ ਕਾਲੇ ਦੌਰ ਵਾਪਸ ਆ ਜਾਏਗਾ। ਮੈਨੂੰ ਯਾਦ ਹੈ, ਮੈਂ ਨਿੱਕਾ ਜਿਹਾ ਹੁੰਦਾ ਸੀ, ਨਿੱਕਾ ਜਿਹਾ, ਪੰਜਾਬ 'ਚ ਬੱਸਾਂ 'ਚੋਂ ਕੱਢ ਕੇ ਬੰਦਿਆਂ ਨੂੰ ਮਾਰ ਦਿੱਤਾ ਜਾਂਦਾ ਸੀ 4 ਵਜੇ, 5 ਵਜੇ। ਆ ਨੌਜਵਾਨ ਸਾਥੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਜਿਨ੍ਹਾਂ ਨੂੰ ਪਤਾ ਨਹੀਂ, ਬਾਅਦ 'ਚ ਪੈਦਾ ਹੋਏ ਹੈ। ਕੋਈ ਘੋੜੀਆਂ ਨਹੀਂ ਚੜ੍ਹਦੀਆਂ ਸਨ, ਕੋਈ ਡੀਜੇ ਨਹੀਂ ਲੱਗਦੇ ਸੀ। ਦਿਨ ਦਿਹਾੜੇ ਕਤਲੋ ਗਾਰਤ, ਹੈਂਡ ਗ੍ਰਨੇਡ ਤੇ ਬੰਬ ਧਮਾਕਿਆਂ ਦੀਆਂ ਖਬਰਾਂ ਪੰਜਾਬ 'ਚ ਆਉਂਦੀਆਂ ਰਹੀਆਂ। ਇਹ 85, 86, 87, 88 ਤੇ 92 ਦਾ ਦੌਰ, ਜਦੋਂ ਸਾਰੀ ਦੁਨੀਆ ਭੱਜ ਗਈ, ਸਾਰੀਆਂ ਸਰਕਾਰਾਂ, ਝਾੜੂ ਤਾਂ ਪੈਦਾ ਵੀ ਨਹੀਂ ਹੋਇਆ ਸੀ, ਸਾਰੇ ਲੋਕ ਭੱਜ ਗਏ, ਆ ਬੀਜੇਪੀ ਵਾਲੇ ਭੱਜ ਗਏ, ਅਕਾਲੀ ਦਲ ਭੱਜ ਗਿਆ ਤੇ ਹੁਕਮਰਾਨਾਂ ਨੇ ਫੈਸਲਾ ਕੀਤਾ, ਜਿਹੜਾ ਚੁਣਾਵ ਲੜੇਗਾ ਉਹਨੂੰ ਗੋਲੀ ਮਾਰ ਦਿੱਤੀ ਜਾਏਗੀ ਔਰ ਜਿਹੜਾ ਵੋਟ ਪਾਉਣ ਜਾਏਗਾ ਉਹਨੂੰ ਵੀ ਗੋਲੀ ਮਾਰ ਦਿੱਤੀ ਜਾਊਗੀ। ਬੀਜੇਪੀ ਵਾਲਿਆਂ ਨੇ ਬਾਈਕਾਟ ਕਰਤਾ ਪੰਜਾਬ ਦੇ ਅੰਦਰ। ਅਕਾਲੀ ਦਲ ਸੁਖਬੀਰ ਸਿੰਘ ਬਾਦਲ ਅਮਰੀਕਾ ਚਲਾ ਗਿਆ, ਪ੍ਰਕਾਸ਼ ਸਿੰਘ ਬਾਦਲ ਨੇ ਭੇਜਤਾ। ਸਾਰੀਆਂ ਪਾਰਟੀਆਂ ਦਾ ਬਾਈਕਾਟ। बघेल साहब, कांग्रेस पार्टी के जुझारू लोग चुनाव लड़े क्योंकि उनको पंजाब से प्यार था। वो पंजाब के अंदर शांति बहाल करना चाहते थे। मर गए, बम से उड़ा दिए गए, लेकिन उन्होंने पंजाब में चुनाव लड़ा और 92 में, 1992 सरकार बनी और कांग्रेस पार्टी ने ਹੱਸਦਾ ਵਸਦਾ ਪੰਜਾਬ ਮੁੜ ਵਾਪਸ ਲਿਆ ਕੇ ਦਿੱਤਾ। ਇਹ ਕਾਂਗਰਸ ਪਾਰਟੀ ਦੀ ਦੇਣ ਹੈ। ਅੱਜ ਬਾਜ਼ਾਰਾਂ 'ਚ ਰੌਣਕਾਂ ਲੱਗਦੀਆਂ ਤੇ ਵਿਆਹਾਂ 'ਚ ਖਾੜੇ ਲੱਗਦੇ ਐ। ਇਹ ਕਾਂਗਰਸ ਪਾਰਟੀ ਦੀ ਦੇਣ ਹੈ, ਕਿਸੇ ਹੋਰ ਪਾਰਟੀ ਦੀ ਦੇਣ ਨਹੀਂ। ਆ ਮੇਰਾ ਯਾਰ ਸਿੱਧੂ ਮੂਸੇਵਾਲਾ, ਇੱਕ ਸਿੱਧੂ ਮੂਸੇਵਾਲਾ ਨਹੀਂ, ਹਜ਼ਾਰਾਂ ਨੌਜਵਾਨ ਨੰਗਲ ਅੰਬੀਆਂ ਤੋਂ ਲੈ ਕੇ, ਹਜ਼ਾਰਾਂ ਨੌਜਵਾਨ ਰਾਣਾ ਬਲਾਚੌਰੀਏ ਤੋਂ ਲੈ ਕੇ, ਜਿਨ੍ਹਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹੁਣ ਵਿਆਹਾਂ ਦੇ ਵਿੱਚ ਦਿਨ ਦਿਹਾੜੇ ਸ਼ਰੇਆਮ ਗੋਲੀਆਂ ਚੱਲਦੀਆਂ ਔਰ ਪੁਲਿਸ ਪ੍ਰਸ਼ਾਸਨ ਮੂਕ ਦਰਸ਼ਕ ਬਣ ਕੇ ਦੇਖਦਾ ਹੈ। ਗਾਂਧੀ ਸਾਹਿਬ ਨੇ ਠੀਕ ਕਿਹਾ, ਜਿਹੜੇ ਪੁਲਿਸ ਪ੍ਰਸ਼ਾਸਨ ਦੇ ਅੱਜ ਕੱਲ ਦੇ ਐਸਐਸਪੀ ਹੈ, ਇਹ ਕੇਵਲ ਕਾਂਗਰਸੀਆਂ ਤੇ ਪਰਚੇ ਦਰਜ ਕਰਨ ਵਾਸਤੇ ਰੱਖੇ ਹੈ। ਇਹ ਕਿਸੇ ਗੈਂਗਸਟਰ ਨੂੰ ਫੜਨ ਵਾਸਤੇ, ਇਹਨਾਂ ਦੇ ਮੋਢਿਆਂ ਤੇ ਗੋਡਿਆਂ 'ਚ ਜਾਨ ਨਹੀਂ ਹੈ। ਔਰ ਇਹਦੇ ਵਿੱਚ ਅੱਜ ਪੰਜਾਬ ਦੇ ਹਾਲਾਤ ਇਹੋ ਕਿਉਂ ਹੋਏ ਹੈ? ਇਹਦੇ ਵਿੱਚ ਬੀਜੇਪੀ ਜ਼ਿੰਮੇਵਾਰ ਹੈ ਬਰਾਬਰ ਦੀ। ਕਿਉਂ? ਜਿਹੜਾ ਕਤਲੇਆਮ ਨੂੰ ਅੰਜਾਮ ਦਿੰਦਾ ਹੈ, ਜਿਹਦਾ ਨਾਮ ਲਾਰੈਂਸ ਬਿਸ਼ਨੋਈ ਹੈ, ਉਹ ਗੁਜਰਾਤ ਦੀ ਜੇਲ੍ਹ 'ਚ ਬੈਠਾ, ਸਾਬਰਮਤੀ ਦੀ ਜੇਲ੍ਹ 'ਚ। ਇਹ ਕਾਨੂੰਨ ਬਣਾਤਾ ਗੁਜਰਾਤ ਦੀ ਸਰਕਾਰ ਨੇ ਕਿ ਤੁਸੀਂ ਲਾਰੈਂਸ ਬਿਸ਼ਨੋਈ ਨੂੰ ਪੁੱਛ ਦੱਸ ਵਾਸਤੇ ਪੰਜਾਬ ਨਹੀਂ ਲੈ ਕੇ ਆ ਸਕਦੇ, ਕਿਸੇ ਹੋਰ ਸੂਬੇ ਨਹੀਂ ਲੈ ਕੇ ਆ ਸਕਦੇ। ਇਹ ਕਾਨੂੰਨ ਬਣਾਤਾ। ਕਿਉਂ? ਇਹ ਪਨਾਹ ਕੌਣ ਦੇ ਰਿਹਾ? ਬੀਜੇਪੀ ਸਰਕਾਰ। ਬੀਜੇਪੀ ਸਰਕਾਰ ਕੋਲੇ ਬਾਰਡਰ ਸਿਕਿਉਰਿਟੀ ਫੋਰਸਸ ਹੈ, ਐਨਆਈਏ ਹੈ, ਅੱਤਵਾਦੀਆਂ ਨਾਲ, ਗੈਂਗਸਟਰਾਂ ਨਾਲ ਨਜਿੱਠਣ ਵਾਸਤੇ। ਫਿਰ ਨਜਿੱਠ ਕਿਉਂ ਨਹੀਂ ਰਹੀ? ਅਮਿਤ ਸ਼ਾਹ ਜੀ ਨੂੰ ਪੁੱਛਣਾ ਚਾਹੁੰਦਾ, ਭਗਵੰਤ ਮਾਨ ਸਾਹਿਬ ਦੀ ਸਰਕਾਰ ਤਾਂ ਫੇਲ ਹੋ ਗਈ ਹੈ, ਮਰ ਮੁੱਕ ਗਈ ਹੈ, ਲੇਕਿਨ ਮੈਂ ਬੀਜੇਪੀ ਵਾਲਿਆਂ ਨੂੰ ਪੁੱਛਣਾ ਵੀ ਚਾਹੁੰਦਾ ਹੈ ਕਿ ਤੁਹਾਨੂੰ ਕੀ ਹੋ ਗਿਆ? ਇਹ ਸਾਜ਼ਿਸ਼ ਹੈ। ਬੀਜੇਪੀ ਚਾਹੁੰਦੀ ਹੈ ਕਿ ਪੰਜਾਬ ਦੇ ਹਾਲਾਤ ਖਰਾਬ ਹੋਣ ਤੇ ਫਿਰ ਅਸੀਂ ਪੰਜਾਬ ਦੇ ਲੋਕਾਂ ਨੂੰ ਕਹੀਏ ਕਿ ਹੁਣ ਪੰਜਾਬ ਦੇ ਹਾਲਾਤ ਬੇਕਾਬੂ ਹੈ, ਗਵਰਨਰ ਦਾ ਰਾਜ ਲਾਈਏ। ਤੇ ਗਵਰਨਰ ਦਾ ਰਾਜ ਮਤਲਬ ਬੀਜੇਪੀ ਦਾ ਰਾਜ, ਕਿਉਂਕਿ ਪੰਜਾਬ ਸਰਕਾਰ ਤਾਂ ਬਣ ਨਹੀਂ ਸਕਦੀ ਬੀਜੇਪੀ ਦੀ। ਹਾਲਾਤ ਖਰਾਬ ਕਰਾਓ ਤੇ ਇੱਥੇ ਗਵਰਨਰ ਦਾ ਰਾਜ ਲਵਾਓ, ਤੇ ਗਵਰਨਰ ਦਾ ਰਾਜ ਬੀਜੇਪੀ ਦਾ ਰਾਜ। ਇਹ ਮਨਸੂਬੇ ਹੈ ਹਿੰਦੁਸਤਾਨ ਦੀ ਸਰਕਾਰ ਦੇ। ਜਦੋਂ ਦੋਵੇਂ ਸਰਕਾਰਾਂ ਪੰਜਾਬ ਨੂੰ ਮਾਰਨ ਲੱਗ ਪਏ, ਜਦੋਂ ਦੋਵੇਂ ਸਰਕਾਰਾਂ ਦੇ ਮਨ ਵਿੱਚ ਇਹ ਆ ਜਾਏ ਕਿ ਪੰਜਾਬ ਦਾ ਅਮਨ ਔਰ ਸ਼ਾਂਤੀ ਖਰਾਬ ਕਰਨੀ ਹੈ। ਠੀਕ ਕਿਹਾ ਗਾਂਧੀ ਸਾਹਿਬ ਨੇ, ਉਹ ਜਿਹਨੇ ਮੂਸੇ ਵਾਲੇ ਨੂੰ ਮਾਰਿਆ, ਜਿਹਨੇ ਮਰਵਾਇਆ, ਉਹਦੀ ਇੰਟਰਵਿਊ ਪੁਲਿਸ ਦੇ ਕਰਮਚਾਰੀ ਵਰਦੀਧਾਰ ਲੋਕਾਂ ਨੇ ਕਰਾਈ। ਤੇ ਡੀਜੀਪੀ ਕਹਿੰਦਾ ਇਹ ਇੰਟਰਵਿਊ ਪੰਜਾਬ 'ਚ ਨਹੀਂ ਹੋਈ। ਤੇ ਉਦੋਂ 6 ਦਿਨਾਂ ਬਾਅਦ ਉਹੀ ਜਿਹੜਾ ਹੁਲੀਆ ਮੀਡੀਆ ਵਾਲੇ ਨੇ ਪੇਸ਼ ਕਰਤਾ, ਪੁਲਿਸ ਪ੍ਰਸ਼ਾਸਨ ਨੇ ਮੂਸੇ ਵਾਲੇ ਨੂੰ ਮਰਵਾਉਣ ਵਾਲੇ ਤੋਂ ਇੰਟਰਵਿਊ ਕਰਾਈ ਆਪਦੀ ਕਸਟਡੀ 'ਚ। 7 ਮਹੀਨੇ ਲੱਗੇ, ਫਿਰ ਸਿੱਟ ਬਣਾਈ ਹਾਈ ਕੋਰਟ ਨੇ, ਫਿਰ ਪਤਾ ਲੱਗਿਆ ਕਿ ਆਹ ਅਫਸਰਾਂ ਨੇ ਇੰਟਰਵਿਊ ਕਰਾਈ ਹੈ। ਹਜੇ ਇਹ ਪਤਾ ਲਾਉਣਾ ਹੈ ਵੀ ਕਿਹੜੇ ਲੀਡਰ ਦੇ ਕਹਿਣ ਤੇ, ਕਿਹੜੇ ਲੀਡਰ ਦੇ ਕਹਿਣ ਤੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ। ਇਹਦੇ ਤੇ ਹਜੇ ਆਪਾਂ ਲੜਾਈ ਲੜਨੀ ਹੈ। ਸੋ ਅੱਜ ਬਘੇਲ ਸਾਹਿਬ, ਇਹਨਾਂ ਨੇ ਹੁਣ ਵਾਪਸ ਦਿੱਲੀ ਜਾਣਾ, ਉੱਥੇ ਵੀ ਮੀਟਿੰਗ ਹੈ ਸ਼ਾਮ ਨੂੰ ਰਾਹੁਲ ਗਾਂਧੀ ਦੇ ਨਾਲ 6 ਵਜੇ।
ਇਹਨਾਂ ਦੀ ਫਲਾਈਟ ਹੈ ਜਿਹੜੀ ਚੰਡੀਗੜ੍ਹ ਤੋਂ। ਮੈਂ ਆਪਣਾ ਭਾਸ਼ਣ ਸਮਾਪਤ ਕਰਦਾ ਹਾਂ, ਲੇਕਿਨ ਮੈਂ ਤੁਹਾਨੂੰ ਬੇਨਤੀ ਕਰਦਾ, ਪੰਜਾਬ ਦੇ ਲੋਕੋ, ਓਏ ਪੰਜਾਬ ਦੇ ਵਾਰਸੋ, ਓਏ ਕੇਵਲ ਇਸ ਦੁਨੀਆ ਤੇ ਆਉਣਾ ਆਪਣੇ ਕੰਮ ਲਈ ਤਾਂ ਹਰ ਬੰਦਾ ਕੰਮ ਕਰਦਾ ਹੈ, ਲੇਕਿਨ ਆਓ ਬਾਣੀ ਚ ਆਉਂਦਾ, ਆਪ ਗਵਾਈਏ ਤਾਂ ਸੋ ਪਾਈਏ। ਆਪਾਂ ਪੰਜਾਬ ਦੇ ਲੋਕਾਂ ਦੀ ਲੜਾਈ ਕਾਂਗਰਸ ਲੜੇਗੀ, ਵਪਾਰੀਆਂ ਦੀ ਲੜਾਈ। ਮੇਰੇ ਭਰਾਵਾਂ ਦਾ, ਵਪਾਰੀਆਂ ਦਾ ਕੀ ਕਸੂਰ ਹੈ? ਦਿਨ ਦਿਹਾੜੇ ਫਿਰੌਤੀ ਦੇ ਟੈਲੀਫੋਨ ਆਉਂਦੇ ਆ। सर, आधे पंजाब के बड़े व्यापारियों से गैंगस्टर पैसे ले गए हैं, जिन्होंने डर के मारे शिकायत नहीं की। क्यों? अगर शिकायत करेंगे तो उनको मार दिया जाएगा। चार पांच लोगों ने शिकायत की और शिकायत करने के बाद दिन दिहाड़े गैंगस्टरों ने उनको मारकर कहा, अब और शिकायत करो, अब तेरे बाप को भी मारेंगे। जिस तरीके से मूसेवाला साहब अपने बेटे की लड़ाई लड़ रहा है, उसको धमकी आ रही है, तेरे बेटे को तो मारा ही है, तेरे को भी मारेंगे। ये हालात पैदा हो गए हैं पंजाब के अंदर। हमें कांग्रेस का राज चाहिए और शांति बहाल करेंगे। ਦੁਬਾਰਾ ਫਿਰ ਅੱਜ ਦੇ ਇਸ ਅਮਨ ਔਰ ਕਾਨੂੰਨ ਨੂੰ ਲੈ ਕੇ ਇਸ ਮਾਰਚ ਦੇ ਵਿੱਚ, ਜਾਗੋ ਸਰਕਾਰ ਜਾਗੋ ਦੇ ਇਸ ਮਾਰਚ ਦੇ ਵਿੱਚ ਤੁਹਾਡਾ ਸਾਰਿਆਂ ਦਾ ਧੰਨਵਾਦ ਔਰ ਖਾਸ ਕਰਕੇ ਸਮੁੱਚੀ ਲੀਡਰਸ਼ਿਪ ਦਾ ਔਰ ਛੋਟੇ ਭਰਾ ਮੋਹਿਤ ਮਹਿੰਦਰਾ ਜੀ ਦਾ ਕਿ ਤੁਸੀਂ ਬਹੁਤ ਤਾਦਾਦ ਦੇ ਵਿੱਚ ਅੱਜ ਚੱਲ ਕੇ ਆਏ ਹੋ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਹੁਣ ਮੈਂ
शहर में आज कानून व्यवस्था को लेकर यात्रा निकाली गई। आदरणीय राजा वड़िंग जी, आदरणीय धर्मवीर गांधी जी, आदरणीय हिना कावरे जी, आदरणीय भाई मोहित इंद्र जी, सभी मंचस्थ अतिथिगण, हमारे जिला कांग्रेस कमेटी के अध्यक्ष ग्रामीण के गुरशरण कौर जी, सभी उपस्थित शहर के अध्यक्ष आदरणीय दुग्गल साहब और सभी उपस्थित हमारे कांग्रेस के साथीगण और सभी उपस्थित देवियों, सज्जनों और सभी व्यापारी भाइयों, किसी भी लोकप्रिय सरकार के पहली जिम्मेदारी है कि वहां कानून व्यवस्था सामान्य हो।
अमन चैन कायम हो, ताकि सब लोग, प्रदेश की जनता अमन चैन के साथ शांतिपूर्वक जीवन यापन कर सके। आम जनता की सुरक्षा देने की जिम्मेदारी राज्य सरकार की होती है, चाहे वहां के व्यापारी हो, महिला हो, युवा हो, किसान हो, मजदूर हो, सबको ये विश्वास होना चाहिए कि सरकार हमारी सुरक्षा प्रदान कर रही है। लेकिन भगवंत मान की सरकार पता नहीं क्या कर रही है। आज पंजाब में कानून व्यवस्था की धज्जियां उड़ रही है, कानून व्यवस्था नाम की चीज नहीं रही। व्यापारियों को धमकी दिया जा रहा है, हत्या किया जा रहा है, नौजवानों को किया जा रहा है, और तो और आम आदमी पार्टी के जो कार्यकर्ता है, पदाधिकारी है, जनप्रतिनिधि, उसकी भी हत्या हो रही है। भगवंत मान की सरकार अपनी ही पार्टी के कार्यकर्ताओं की रक्षा नहीं कर पा रहा है, तो दूसरे की उम्मीद नहीं करना चाहिए। दूसरी बात, यहां सीमावर्ती राज्य होने के कारण से ड्रग की अपनी समस्या है और इस मामले में भगवंत मान की सरकार ने, उसकी पार्टी ने विश्वास दिलाया था, हम इसको खत्म कर देंगे, लेकिन खत्म तो नहीं हुआ, कई गुना बढ़ गया है। नौजवान नशे में डूबते जा रहे हैं, मौत के गाल में समाते जा रहे हैं। ऐसे में भगवंत मान की सरकार को पद में रहने के कोई अधिकार नहीं है। आज पटियाला के सड़कों में हजारों लोग निकले हैं। आने वाले समय में हर शहर में इसी प्रकार की रैली निकाली जाएगी और ये सोई हुई अंधी बहरी सरकार को झकझोर के उठाने की जिम्मेदारी कांग्रेस पार्टी ने उठा ली है। मैं सबको, जो इस सब काम छोड़ के यहां उपस्थित हुए हैं, सभी साथियों का हृदय से धन्यवाद देते हुए अपनी वाणी को विराम देता हूं। धन्यवाद। जय हिंद, जय कांग्रेस।
ਦੁੱਗਲ ਸਾਹਿਬ, ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਤੁਸੀਂ ਧੰਨਵਾਦ ਕਰ ਦਿਓ।